ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਝਾੜੀ ਵਾਲੇ ਦੇ ਵਿੱਚ। ਆਖਰੀ ਪਿੰਡ ਆ ਫਰੀਦਕੋਟ ਜ਼ਿਲ੍ਹੇ ਦਾ, ਇਹਦੋਂ ਅਗਾਂਹ ਤੂਤ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਆਉਂਦਾ ਵਾ ਮਿੱਤਰੋ। ਝਾੜੀ ਵਾਲੇ ਪਿੰਡ ਦੇ ਵਿੱਚ ਆ ਤੇ ਜਾਣਿਆ ਪਹਿਚਾਣਿਆ ਚਿਹਰਾ ਵਾ ਬਾਈ ਪਾਲ ਦੇ ਕੋਲੇ ਆਪਾਂ ਇਸ ਟਾਈਮ ਮੌਜੂਦ ਆ। ਜਾਨਵਰ ਦਿਖਾਉਣੇ ਆ ਤੁਹਾਨੂੰ ਮਿੱਤਰੋ ਦੋ ਤਿੰਨ, ਭਾਅ ਅੱਡੋ ਅੱਡ ਹੋਣਗੇ, ਜਾਨਵਰ ਹੋਣਗੇ ਟਿਕਾਣੇ ਦੇ। ਇੱਕ ਬਹੁਤ ਚੰਗੀ ਝੋਟੀ ਬਾਈ ਦੇ ਕੋਲ ਸੂਈ ਸਵਾਈ ਬਿਲਕੁਲ ਤਾਜੀ, ਥਣ ਥੁਣ ਦੂਹਰਾ ਲੱਗਾ ਮਈਆਂ ਵਾਲਾ ਮਿੱਤਰੋ, ਟੌਪ ਕਲਾਸ ਕਰਮਾਂ ਵਾਲੀ ਨੂੰ ਵੱਡੀਆਂ ਮਈਆਂ ਦੇ ਬਰਾਬਰ ਦਾ ਥਣ ਆ।
ਟੌਪ ਕਲਾਸ ਕੱਟੀ।
ਸਾਰੀ ਜਾਣਕਾਰੀ ਲੈਂਦੇ ਆ, ਕੱਟੀ ਮਗਰ ਆਂਦੇ ਵੀਰੇ। ਆਜੋ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਪਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕੀ ਹਾਲ ਆ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ ਹਾਂਜੀ, ਸਾਰੇ ਠੀਕ ਆ ਜੀ।
ਅੱਛਾ, ਅੱਜ ਜਾਨਵਰ ਕਿੰਨੇ ਦਿਖਾਵਾਂਗੇ ਬਾਈ?
ਤਿੰਨ ਆ ਜੀ।
ਠੀਕ ਆ। ਅੱਛਾ, ਵੱਡੀ ਮੈਂਹ ਤੋਂ ਸ਼ੁਰੂਆਤ ਕਰ ਲਈਏ, ਕੀ ਡਿਟੇਲ ਆ ਬਾਈ?
ਹਾਂਜੀ, ਡਿਟੇਲ ਇਹਦੀ ਜੀ ਆਪਾਂ ਅੱਗੋਂ ਖਰੀਦੀ ਹੈ, ਵਪਾਰ ਲੈਣ ਦਾ ਕੰਮ ਆਪਣਾ।
ਠੀਕ ਠੀਕ ਹੈ ਜੀ। ਕਿੰਨਵਾਂ ਸੂਆ ਸੂਈ ਹੈ ਜੀ ਇਹ?
ਤੇ ਇਹ ਤੀਜਾ ਸੂਆ ਸੂਈ ਹੈ ਜੀ।
ਕਿਦਣ ਸੂਈ ਹੈ ਜੀ?
ਕੱਲ ਸੂਈ ਹੈ ਜੀ।
ਠੀਕ ਹੈ। ਬੋਲਾ ਬੋਲਾ ਕਿੰਨੇ ਕੁ ਤੋਂ ਸਟਾਰਟ ਹੋ ਜੂ?
9-10 ਕਿਲੋ ਬੋਲਾ ਹੈਗਾ ਜੀ।
ਠੀਕ ਹੈ। ਦੁੱਧ ਕਿੰਨਾ ਦੇ ਜੂਗੀ ਤੁਹਾਡੇ ਤਜਰਬੇ ਮੁਤਾਬਕ?
ਦੁੱਧ ਦਾ ਇਹਦਾ ਹੀ ਕੋਈ ਪਤਾ ਨਹੀਂ, 15-16 ਕਿਲੋ ਤੋਂ ਤਾਂ ਮਰਦੀ ਨਹੀਂ।
ਹਾਂ, ਜਾਣਾ ਚਾਹੀਦਾ, ਮੈਂਹ ਦਾ ਟਿਕਾਣਾ ਬਹੁਤ ਚੰਗਾ ਹਨਾ।
ਹਾਂਜੀ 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 ਹਾਂਜੀ, ਕੱਟੀ ਬਹੁਤ ਚੰਗੀ ਹੈ,
ਠੀਕ ਹੈ ਬਾਈ। ਕੱਟੀ ਆ ਗਈ ਮਗਰ ਬਾਈ? ਹਾਂ, ਕੱਢਿਓ ਬਾਹਰੋਂ, ਤੋਰਿਓ ਬਾਈ ਮਾੜਾ ਜਿਹਾ। ਸੀ ਚੋਣ ਚਾਣ ਚੰਗਾ ਲੱਗਾ ਹੋਇਆ ਜੀ?
ਬੜੀ ਚੰਗੀ, ਪੋਲੀ ਪਾਲੀ ਬਹੁਤ ਆਈ ਚਾਪ,
ਠੀਕ। ਥਣ ਹੀ ਬਹੁਤ ਚੰਗਾ ਲੱਗਾ ਹਨਾ।
ਨਾ ਕੋਈ ਭੂਰ ਨਾ ਛੱਟ।
ਹਾਂ ਬਾਈ, ਸਹੀ ਗੱਲ ਹੈ ਜੀ। ਬਾਕੀ ਥਣ ਦੀ ਲੰਬਾਈ ਚੜਾਈ ਬਹੁਤ ਵਧੀਆ ਹਨਾ ਬਾਈ।
ਹਾਂਜੀ ਹਾਂਜੀ
ਬੱਥ ਦੇ ਵਿੱਚ ਬਾਦਾ। ਤੀਜਾ ਸੂਆ ਸੂਈ ਹੈ ਜੀ ਇਹ?
ਹਾਂਜੀ, ਬੱਚੇ ਤੋਂ ਪਾਸੇ ਨਹੀਂ ਜਾਂਦੀ,
ਹਾਂ, ਲੈ। ਬੱਚੇ ਤੋਂ ਨਹੀਂ, ਬੱਚੇ ਤੋਂ ਮੁੰਡਾ ਜਿਹਾ ਪਾਸੇ ਨਹੀਂ ਜਾਂਦੀ ਬਾਈ, ਬੱਚੇ ਦਾ ਬਾਹਲਾ ਕਰਦੀ ਕਿਉਂਕਿ ਤਾਜੀ ਸੂਈ ਮੈਂਹ ਆ। ਤੇ ਬਹੁਤ ਚੰਗੀ ਮਿੱਤਰੋ ਬਾਡੀ ਬਣਤਰ ਦੀ ਕਰਮਾਂ ਵਾਲੀ ਖੁੱਲੀ ਡੁੱਲੀ ਔਰ ਵੱਡੇ ਪੱਲੇ ਦੇ ਵਿੱਚ ਮੈਂਹ ਵੱਡੀ ਚੰਗੀ ਦੁੱਧ ਵਾਲੀ ਮੈਂਹ।
ਕੱਲ ਦੀ
ਲੇਵਾ ਲੂਵਾ ਵੇਖੋ ਸੂਲ ਨੂੰ ਲਾਇਆ ਹੋਇਆ ਬਈ, ਥੱਲੋਂ ਥਣ ਬਹੁਤ ਚੰਗਾ ਲੱਗਾ ਹੋਇਆ ਵੀਰੇ। ਓਕੇ ਰਿਪੋਰਟ ਆ ਜਮਾਂ ਬਾਈ ਕਿਉਂਕਿ ਹਾਂਜੀ ਆ ਵੇਖੋ ਬਾਈ ਕਿਰਾਂ ਦੀ ਕੋਈ ਨਾ ਲੋੜ ਹੀ ਨਹੀਂ ਬਾ।
ਬੱਚਾ ਬਾਹਰ ਕੱਢ ਲੈਨੇ। ਹਾਂ,
ਕੱਟੀ ਮਗਰਾਂ ਦੇ ਕਰਮ ਵਾਲੀ ਦੇ ਬਾਈ, ਚੋਣ ਚਾਣ ਬਹੁਤ ਚੰਗਾ ਲੱਗਾ ਹੋਇਆ ਵੀਰੇ। ਕੰਗਰੋੜ ਕੰਗਰਾੜ ਦੇ ਵਿੱਚ ਪਲੇਨ ਮੈਂਹ ਪਈ ਸਾਰੇ ਪਾਸੇ ਬਾਈ। ਆ ਲੈ ਬਾਈ, ਐ ਨੂੰ ਹੋ ਜਾ ਰਾਣੀ ਹੈ।
ਕੱਟੀ ਦਿਖਾ ਦੇ, ਇੱਧਰ ਦਿਖਾ।
ਹਾਂ, ਆ ਵੇਖੋ ਬਾਈ, ਤੋਰ ਤਾਰ ਤਾਂ ਕਿਹੜਾ ਬਾਈ ਬੁੱਢੀ ਹੋਣੀ ਆ, ਥੋੜਾ ਜਿਹਾ ਵਿਚਾਰੀ ਡਰਦੀ ਆ, ਹੋਰ ਤਾਂ ਗੱਲ ਕੋਈ। ਅੱਛਾ, ਰੇਟ ਪਾਲ ਬਾਈ ਕੀ ਰਹੂਗਾ ਇਹਦਾ?
ਇਹ ਦੇ ਦਾਂਗੇ 1.30 ਦੀ ਜੀ, ਮਾਨਤਾਨ ਹੋ ਜਾਊਗਾ ਜਦੋਂ ਕੋਈ ਦੂਜੀ।
ਇੱਕ ਤੀਹ ਦੀ ਮਾਣ ਤਾਣ ਵਿੱਚੋਂ ਬਾਈ। ਠੀਕ ਆ ਬਾਈ। ਤੇ 2 ਨੰਬਰ ਤੇ ਜਿਹੜੀ ਝੋਟੀ ਆ ਬਾਈ?
ਦਿਖਾ ਦੇ ਦੁਬਾਰੇ, ਕਿਲੋ ਕਹਿ ਦਿੰਦਾ ਅਗਲਾ ਲੇਵਾ ਸੂਣਾ ਲੱਗਾ, ਇੱਧਰ ਦੇਖੋ ਹਕੀਕਤ ਵਿੱਚ ਲੱਗਾ ਜੀ।
ਨਹੀਂ, ਚੰਗੀ ਬਹੁਤ ਆ ਬਾਈ। ਥਣ ਥੁਣ ਦੀ ਲੰਬਾਈ ਚੜਾਈ ਲੇਵੇ ਦੀ ਬਹੁਤ ਵਧੀਆ ਬਣਤਰ ਆ।
ਹਾਂਜੀ, ਗਾੜੀ ਬਹੁਤ ਆ ਮੈਂ ਦੀ।
ਇਹਦਾ ਸੂਈ ਕਰਕੇ ਥੋੜੀ ਜਿਹੀ ਜਾਪੇ 'ਚ ਵੀ ਨਾ।
ਹਾਂਜੀ, ਕੱਲ ਦੀ ਸੂਈ ਆ ਜੀ।
ਹਾਂ, ਪੱਠੇ ਪੁੱਠੇ ਪਸ਼ੂ ਘੱਟ ਖੜਦਾ ਆ। ਇਹਦੇ ਬਾਰੇ ਦੱਸੀ ਬਾਈ, ਗੱਭਣ ਆ ਇਹ?
ਇਹ ਗੱਭਣ ਆ ਜੀ, ਇਹ ਹਫਤੇ ਦੀ ਕੱਚੀ ਆ ਜੀ।
ਠੀਕ ਆ ਬਾਈ, ਠੀਕ ਆ। ਇਹ ਕਿੰਨੇ ਕੁ ਦੀ ਦੇ ਦਿਆਂਗੇ ਬਾਈ?
ਇਹ ਦੇ ਦਿਆਂਗੇ 76,000 ਦੀ।
ਠੀਕ ਆ। ਪਾਸਾ ਥੋੜਾ ਜਿਹਾ ਹਨਾ ਬਾਈ?
ਹਾਂਜੀ
ਪਾਸਾ ਹੈਗਾ ਬਾਈ। ਮੈਨੂੰ ਤੋਰੀ ਬਾਈ। 76,000 ਦੀ।
ਹਾਂਜੀ,
ਠੀਕ ਆ ਯਾਰ, ਭਾਅ ਵੀ ਠੀਕ ਆ ਫਿਰ ਇਹਦਾ। ਦੁੱਧ ਤਾਂ 10 ਕਿਲੋ ਦੇ ਦੂਗੀ ਬਾਈ ਇਹ ਵੀ।
ਦੁੱਧ 12 ਕਿਲੋ।
ਹਾਂ
ਇਹ ਸਾਂਭੀ ਨਹੀਂ ਕਿਸੇ ਨੇ, ਪਿੱਛੋਂ ਲਈ ਆਪਾਂ, ਮੈਂਹ ਬੜੀ ਟਿਕਾਣੇ ਦੀ ਹੈ।
ਹਾਂ, ਚੰਗੀ ਬਾਈ, ਭਾਅ ਵੀ ਕਿਹੜਾ ਫਿਰ?
76,000 ਦੀ ਦੇ ਦਾਂਗੇ, ਦੁੱਧ 12 ਕਿਲੋ ਪਾ ਦੂਗੀ।
10 11 ਦਾ ਪਾਈ ਜਾਣਾ ਜਦੋਂ ਜਾਂਦੀ। ਲਿਆ ਬਾਈ।
ਅੰਗ ਫਿੱਕਾ, ਊਂ ਝੋਟੀਆਂ 'ਚ ਹੀ ਪੈਂਦੀ ਹੈ।
ਨਹੀਂ ਨਹੀਂ, ਨਵਾਂ ਹਾਣ ਹੀ ਆ ਬਾਈ, ਤੀਜਾ ਕੋ ਸੂਆ ਹੋਊਗੀ ਵੱਧ ਤੋਂ ਵੱਧ।
ਹਾਂਜੀ ਹਾਂਜੀ।
ਹੂੰ ਬਈ ਠੀਕ ਆ ਬਾਈ।
ਉਹ ਤਾਂ ਮੈਂ ਬਾਹਲੀ ਚੰਗੀ ਆ, ਚੋਣ ਚਾਣ ਬੜੀ ਚੰਗੀ ਵੱਡੀ ਤਾਂ।
ਨਹੀਂ ਨਹੀਂ, ਚੰਗੀ ਹੈ, ਮੈਨੂੰ ਲੇਵਾ ਵੇਖੀ ਬਣਾਉਂਦੀ ਇਹ ਹੈ।
ਆਹ ਉਹਦੇ ਨਾਲੋਂ ਜ਼ਿਆਦਾ ਬਣਾਊਗੀ।
ਹਾਂ, ਸੂੰਦੀ ਨਹੀਂ ਗੀ ਅਜੇ। ਉਹਦਾ ਟਿਕਾਣਾ ਜਿਹੜਾ ਬਈ ਉਹਦਾ ਹੀ ਆ, ਇਹਨੂੰ ਇਹਦਾ ਲੱਗਾ ਉਹਦੇ ਭਾਅ ਦੇ ਸੋਚੀ ਦੋ ਆ ਜਾਣੀ ਉਸ ਹਿਸਾਬ ਦੇ ਹਨਾ ਬਾਈ?
ਹਾਂਜੀ।
ਹੈ?
ਹਾਂਜੀ ਹਾਂਜੀ।
ਤੇ ਇਹ ਹੋਰ ਤੀਜਾ ਜਾਨਵਰ ਕਿਹੜਾ ਬਾਈ?
ਤੀਜਾ ਵਹਿੜ ਇੱਕ।
ਅੱਛਾ, ਇਹਦਾ ਦੁੱਧ ਬਾਈ?
ਇਹ 14 ਕਿਲੋ, ਬੱਚਾ ਮਰਿਆ।
ਠੀਕ ਹੈ ਬਾਈ। ਚੋਣ ਚਾਣ ਕਿਵੇਂ ਲੱਗਾ?
ਚੋਣ ਬਹੁਤ ਚੰਗਾ।
ਹੁਣ ਹੀਟ 'ਚ ਅੱਜ ਹਨਾ ਇਹ?
ਐਲ ਸ਼ਹਿਰ ਮੀਣੀ।
ਹੂੰ, ਹੀਟ 'ਚ ਇਹ ਬਾਈ ਅੱਜ।
ਹਾਂਜੀ। ਕੋਈ
ਥਣ ਥਣ ਦੂਰਾ ਲੱਗਾ ਇਹਨੂੰ ਹਨਾ ਬਾਈ?
ਬਹੁਤ ਚੰਗੀ ਦੇਖੋ ਜੀ।
ਹੂੰ।
ਸੀਲ ਠੰਡੀ।
ਹੂੰ, ਮੋੜ ਲਿਓ ਬਾਈ। ਇਹ ਕਿੰਨੇ ਦੀ ਦੇ ਦਿਆਂਗੇ ਪਾਲ ਬਾਈ?
ਇਹ 45,000 ਦੀ, 14 ਕਿਲੋ ਦੁੱਧ।
14 ਕਿਲੋ ਦੁੱਧ 45,000 ਦੀ। ਠੀਕ ਆ ਬਾਈ ਫਿਰ। ਨਹੀਂ ਮਿੱਤਰੋ, 14 ਕਿਲੋ ਦੁੱਧ ਹੈਗਾ, 45,000 ਰੁਪਏ ਦੀ ਮਿਲ ਜੂ। ਥਣ ਲੇਵਾ ਬਹੁਤ ਚੰਗਾ। ਹੁਣ ਤਾਂ ਚੋਈ ਦੀ ਵੀਡੀਓ ਆ 2 ਵਜੇ ਦੀ, ਟਾਈਮ 2 ਵਜੇ ਦਾ ਬਾਈ। ਅੱਛਾ, ਨੰਬਰ ਕਿੰਨਾ ਆ ਗਿਆ ਪਾਲ ਬਾਈ?
14 ਕਿਲੋ ਦੁੱਧ ਦੋ ਡੰਗ ਮਿਣ ਕੇ ਲਵੇ ਕੋਈ।
ਨੰਬਰ ਕਿੰਨਾ ਆ ਗਿਆ ਜੀ?
88474 ਜੀ, 81103 ਜੀ।
ਜੀ। 88474 81 103, 88474 81103 ਬਾਈ ਦਾ ਨੰਬਰ, ਝਾੜੀ ਵਾਲਾ ਪਿੰਡ ਆ, ਜ਼ਿਲ੍ਹਾ ਫਰੀਦਕੋਟ।
103 ਜੀ।